ਸਤਵਿੰਦਰ ਬੁੱਗਾ ਅਤੇ ਉਸ ਦੇ ਭਰਾ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਿਛਲੇ ਮਹੀਨੇ ਦੇ ਅਖੀਰਲੇ ਹਫ਼ਤੇ ਦੇ ਵਿੱਚ ਦੋਵਾਂ ਭਰਾਵਾਂ ਦੇ ਵਿਚਕਾਰ ਇੱਕ ਝਗੜਾ ਹੋਇਆ ਸੀ, ਜਿਸ ਦੌਰਾਨ ਸਤਵਿੰਦਰ ਬੁੱਗਾ ਦੇ ਭਰਜਾਈ ਜਾਣੀ ਕਿ ਦਵਿੰਦਰ ਭੋਲਾ ਨੇ ਜੋ ਉਹਨਾਂ ਦੇ ਭਰਾ, ਉਹਨਾਂ ਦੀ ਪਤਨੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਸੀ। ਦੱਸ ਦਈਏ ਕਿ ਦਵਿੰਦਰ ਸਿੰਘ ਭੋਲਾ ਦੇ ਵੱਲੋਂ ਆਪਣੀ ਪਤਨੀ ਦਾ ਸੰਸਕਾਰ ਨਹੀਂ ਕੀਤਾ ਗਿਆ ਸੀ। ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਇਸ ਮਾਮਲੇ ਨੂੰ ਲੈ ਕੇ ਸਤਵਿੰਦਰ ਬੁੱਗਾ ਦੇ ਉੱਪਰ ਇੱਕ ਮਾਮਲਾ ਜਿਹੜਾ ਉਹ ਦਰਜ ਕੀਤਾ ਜਾਵੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਇਸ ਸੰਬੰਧੀ ਕਈ ਪੋਸਟਾਂ ਨੇ ਜਿਹੜੀਆਂ ਉਹ ਵੀ ਪਾਈਆਂ ਗਈਆਂ ਸੀ। ਦੱਸ ਦਈਏ ਕਿ ਹੁਣ 23 ਦਸੰਬਰ ਨੂੰ ਉਹਨਾਂ ਦੀ ਭਰਜਾਈ ਦੀ ਜੋ ਡੈਥ ਹੋਈ ਸੀ, ਸਤਵਿੰਦਰ ਬੁੱਗਾ ਦੀ ਭਰਜਾਈ ਨੇ ਜੋ ਦਵਿੰਦਰ ਸਿੰਘ ਭੋਲਾ ਉਹਨਾਂ ਦੇ ਭਰਾ ਨੇ, ਉਹਨਾਂ ਦੀ ਪਤਨੀ ਦੀ ਡੈਥ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਏਗਾ ਤੇ ਇਸ ਤੋਂ ਪਹਿਲਾਂ ਹੁਣ ਪੋਸਟਮਾਰਟਮ ਹੋ ਰਿਹਾ। ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਕੀਤਾ ਜਾ ਰਿਹਾ। ਇਸ ਸਮੇਂ ਪੋਸਟਮਾਰਟਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਤਾਂ ਹਸਪੀਟਲ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਲਗਭਗ 14 ਦਿਨਾਂ ਦੇ ਬਾਅਦ ਅੱਜ ਅਮਰਜੀਤ ਕੌਰ ਦਾ ਪੋਸਟਮਾਰਟਮ ਹੋ ਰਿਹਾ ਤੇ ਇਸ ਤੋਂ ਬਾਅਦ ਹੁਣ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਏਗਾ। ਅੰਤਿਮ ਰਸਮਾਂ ਨੇ ਜੋ ਉਹ ਨਿਭਾਈਆਂ ਜਾਣਗੀਆਂ। ਦੱਸ ਦਈਏ ਕਿ ਦਵਿੰਦਰ ਸਿੰਘ ਭੋਲਾ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ। ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਆ ਜਿਹੜੀ ਉਹ ਪਾਈ ਗਈ ਆ ਤੇ ਉੱਥੇ ਹੀ ਮਾਣਯੋਗ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਇੱਕ ਟੀਮ ਦਾ ਗਠਨ ਕੀਤਾ ਗਿਆ ਤੇ ਉਸ ਟੀਮ ਦੀ ਨਿਗਰਾਨੀ ਦੇ ਹੇਠ ਹੀ ਜਿਹੜਾ ਪੋਸਟਮਾਰਟਮ ਹੈ ਉਹ ਕੀਤਾ ਜਾਏਗਾ ਤੇ ਇਸ ਪੋਸਟਮਾਰਟਮ ਦੀ ਇੱਕ ਵੀਡੀਓਗ੍ਰਾਫੀ ਹੈ ਜਿਹੜੀ ਉਹ ਵੀ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਸੰਬੰਧੀ ਫਿਰ ਇੱਕ ਹਫ਼ਤੇ ਦੇ ਅੰਦਰ ਜਿਹੜੀ ਰਿਪੋਰਟ ਆ ਉਹ ਤਿਆਰ ਕਰਕੇ ਜਾਂਚ ਕਮੇਟੀ ਨੂੰ ਸੌਂਪੀ ਜਾਏਗੀ। ਜੋ ਅਧਿਕਾਰੀ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ ਉਹਨਾਂ ਨੂੰ ਜਿਹੜੀ ਰਿਪੋਰਟ ਆ ਉਹ ਸੌਂਪੀ ਜਾਏਗੀ ਤੇ ਫਿਰ ਉਸ ਰਿਪੋਰਟ ਦੇ ਆਧਾਰ ਦੇ ਉੱਪਰ ਜਿਹੜੀ ਅਗਲੀ ਕਾਰਵਾਈ ਆ ਉਹ ਕੀਤੀ ਜਾਵੇਗੀ।
ਹਾਂਜੀ ਦਵਿੰਦਰ ਜੀ, ਅੱਜ ਫਤਿਹਗੜ੍ਹ ਸਾਹਿਬ ਆਏ ਹੋ ਹਸਪੀਟਲ 'ਚ।
ਹਾਂਜੀ, ਮੈਂ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਵਕੀਲ ਸਾਹਿਬ ਘੁੰਮਣ ਬ੍ਰਦਰ ਸਾਹਿਬ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਨਸਾਫ ਦੀ ਪਹਿਲੀ ਪੌੜੀ ਤੇ ਪੈਰ ਰਖਾਇਆ ਮੇਰਾ। ਉਹਨਾਂ ਦੇ ਹੁਕਮਾਂ ਨਾਲ ਅੱਜ ਪੋਸਟਮਾਰਟਮ ਸ਼ੁਰੂ ਹੋ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਜੋ ਅੰਤਿਮ ਰਸਮਾਂ ਹੁੰਦੀਆਂ ਸੰਸਕਾਰ ਦੀਆਂ, ਉਹ ਕਰਾਂਗੇ ਜੀ।
ਠੀਕ ਹੈ ਜੀ। ਮਾਨਯੋਗ ਅਦਾਲਤ ਨੇ ਕਿਆ ਕਿਆ ਹੁਕਮ ਕੀਤੇ ਹੈ ਜੀ?
ਮਾਨਯੋਗ ਅਦਾਲਤ ਨੇ ਡਾਕਟਰਾਂ ਦਾ ਬੋਰਡ ਬਣਾਇਆ ਜੀ, ਜਿਹਦੇ ਵਿੱਚ ਹੈਲਥ ਸੈਕਟਰੀ ਪੰਜਾਬ ਦਾ ਸੁਪਰਵਿਜ਼ਨ ਥੱਲੇ ਮੈਡੀਕਲ ਬੋਰਡ ਮੈਡੀਕਲ ਕਰੂਗਾ ਤੇ ਪੰਜ ਡਾਕਟਰਾਂ ਦਾ ਬੋਰਡ ਬਣਾਇਆ।
ਤੇ ਵੀਡੀਓਗ੍ਰਾਫੀ ਕਿਹਾ ਜੱਜ ਸਾਹਿਬ ਨੇ ਵੀਡੀਓਗ੍ਰਾਫੀ ਕਰਾਈ ਜਾਵੇ, ਤੇ ਮੇਰਾ ਖਿਆਲ ਲਗਭਗ ਹਫ਼ਤੇ ਕੁ ਦੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਰਿਪੋਰਟਸ ਜਿਹੜੀਆਂ ਹੈਗੀਆਂ ਇਹਦੀਆਂ ਉਹ ਇਨਵੈਸਟੀਗੇਸ਼ਨ ਕਰਨ ਵਾਲਿਆਂ ਨੂੰ ਸੌਂਪੀਆਂ ਜਾਣ।
ਹਾਂਜੀ।
ਅੱਗੇ ਦੇਖਦੇ ਹਾਂ ਜੀ, ਮਾਲਕ ਭਲੀ ਕਰੇ।
ਹਾਂਜੀ, ਕਿੰਨੀ ਦਿਨ ਹੋ ਗਏ ਜੀ, ਅੱਜ ਕਿੰਨਵੇਂ ਦਿਨ ਬਾਅਦ ਸੰਸਕਾਰ ਹੋਣ ਜਾ ਰਿਹਾ ਜੀ?
ਸਰ, ਮੇਰਾ ਖਿਆਲ ਹੈ ਜੀ 10, 12, 15 ਦਿਨ ਦੇ ਲਾਗੇ ਚਾਗੇ ਹੋ ਗਏ ਜੀ।
ਠੀਕ, thank you.
ਹਾਂਜੀ।
ਮੇਰਾ ਨਾਮ ਡਾਕਟਰ ਬਲਕਾਰ ਸਿੰਘ ਹੈਗਾ, Senior Medical Officer, District Hospital Fatehgarh Sahib. ਅੱਜ ਇਸ ਉਸ ਦੇ ਵਿੱਚ ਕੋਰਟ ਦੇ ਹੁਕਮਾਂ ਰਾਹੀਂ ਜਿਹੜਾ ਇਹ ਪੋਸਟਮਾਰਟਮ ਅਸੀਂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪੰਜ ਮੈਂਬਰੀ ਬੋਰਡ ਗਠਿਤ ਕੀਤਾ ਗਿਆ, ਜਿਹਦੇ 'ਚ ਇੱਕ ਫੋਰੈਂਸਿਕ ਐਕਸਪਰਟ ਵੀ ਨੇ, ਤੇ ਉਹ ਹੁਣ ਅਸੀਂ ਕਰਕੇ ਉਸ ਤੋਂ ਬਾਅਦ ਰਿਪੋਰਟ ਅੱਗੇ ਹਾਇਰ ਅਥਾਰਟੀਜ਼ ਨੂੰ ਭੇਜ ਰਹੇ ਹਾਂ। ਰਿਪੋਰਟ ਤਾਂ ਇਹਦੇ ਵਿੱਚ ਕਿਉਂਕਿ ਲੈਬ ਨੂੰ ਜਾਣਾ ਹੁੰਦਾ ਵਿਸਰਾ, ਫਾਈਨਲ ਜਿਹੜਾ ਓਪੀਨੀਅਨ ਹੈਗਾ ਉਸ ਤੋਂ ਬਾਅਦ ਦਿੱਤਾ ਜਾਂਦਾ ਹੁੰਦਾ। ਅੱਜ ਇਹ ਪੋਸਟਮਾਰਟਮ ਕਰਕੇ ਵਿਦਇਨ ਇੱਕ ਘੰਟਾ ਇੱਥੋਂ ਅੱਗੇ ਰਿਪੋਰਟ ਭੇਜੀ ਜਾਏਗੀ।